ਨੇ ਸਿਰ ਤੇ ਬੱਠਲ ਚੱਕਿਆ ਤੇ ਕਿਹਾ ਜਾਂਦਾ ਫਲਾਨੇ ਇਮਾਰਤ ਦੀ ਸ਼ੁਰੂਆਤ ਕੀਤੀ ਫਲਾਨੀ ਜਥੇਬੰਦੀ ਦੇ ਮੁਖੀ ਨੇ। ਤੇ ਜੇ ਜਥੇਦਾਰਾਂ ਨੇ ਇਮਾਰਤਾਂ ਦੀਆਂ ਸ਼ੁਰੂਆਤਾਂ ਕਰਨੀਆਂ, ਫਿਰ ਕਾਰ ਸੇਵਾ ਵਾਲੇ ਕਾਹਤੋਂ ਅੱਗੇ ਲਾਏ ਆ ਵੀ? ਤੇ ਜੇ ਜਥੇਦਾਰਾਂ ਨੇ ਲੈਂਟਰਾਂ ਨੂੰ ਸ਼ੁਰੂਆਤ ਕਰਨ ਵਾਸਤੇ ਅੱਗੇ ਹੋਣਾ, ਤੇ ਫਿਰ ਮੋਰਚਿਆਂ ਨੂੰ ਸ਼ੁਰੂ ਕੌਣ ਕਰੂਗਾ? ਜਿਨ੍ਹਾਂ ਨੇ ਕਿਰਪਾਨਾਂ ਕੱਢ ਕੇ ਮਿਆਨਾਂ ਦੇ ਵਿੱਚੋਂ ਜੁਰਮ ਦੀ ਖਾਤਰ ਆਵਾਜ਼ ਚੱਕਣੀ ਸੀਗੀ ਵੀ ਜੁਰਮ ਨਾਲ ਲੜਨਾ ਸੀ, ਤੇ ਅੱਜ ਉਹ ਸਿਰਾਂ ਤੇ ਬੱਠਲ ਚੱਕ ਚੱਕ ਕੇ ਲੈਂਟਰਾਂ ਨੂੰ ਤੁਰੇ ਫਿਰਦੇ ਆ ਵੀ ਫਲਾਨੇ ਥਾਂ ਲੰਗਰ ਦਾ ਲੈਂਟਰ ਆ, ਫਲਾਨੇ ਥਾਂ ਫਲਾਨੇ ਸਥਾਨ ਦਾ ਲੈਂਟਰ ਆ। ਫਿਰ ਜੁਰਮ ਘਟਣਾ ਨਹੀਂ ਹੈਗਾ, ਵਧਣਾ ਵਾ। ਮਾੜਾ ਜਿਹਾ ਆਪਾਂ ਸੰਜੀਦਗੀ ਨਾਲ ਚੱਲੀਏ, ਆਪਾਂ ਵੇਖੀਏ ਵੀ ਆਪਣੇ ਦੇ ਵਿੱਚ ਕਮੀ ਕਿੱਥੇ ਆ, ਫੇਰ ਹੀ ਆਪਾਂ ਕੁਝ ਖੱਟ ਲਾਂਗੇ। ਇਸ ਜੱਗ ਤੇ ਆਏ ਆ, ਇਹ ਮਨੁੱਖਾ ਜਨਮ ਸਿਰਫ ਮਹਾਰਾਜ ਦੇ ਦਰਸ਼ਨ ਕਰਨ ਨੂੰ ਹੀ ਮਿਲਿਆ ਵਾ, ਹੋਰ ਕੁਝ ਨਹੀਂ ਇੱਥੇ ਰੱਖਿਆਗਾ। ਤੇ ਬਾਕੀ ਜਿੰਨੇ ਵੀ ਇੱਥੇ ਆਏ ਆ, ਮੈਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ। ਅਸੀਂ ਤਾਂ ਜਦੋਂ ਅੰਮ੍ਰਿਤਸਰ ਸਾਹਿਬ ਤੋਂ ਇਕੱਤੀ ਤਰੀਕ ਅੱਠਵੇਂ ਮਹੀਨੇ ਦੇ ਨੂੰ ਵਾਪਸ ਮੋਗੇ ਜਾ ਰਹੇ ਸੀ ਨਾ, ਤੇ ਜਦੋਂ ਭੈਣ ਜੀ ਹੁਣਾਂ ਦਾ ਮੈਸੇਜ ਆਇਆ ਸੀ, ਜਿਨ੍ਹਾਂ ਨੇ ਬਿਆਨ ਸਾਡੇ ਉਲਟ ਦਿੱਤੇ ਆ, ਉਦੋਂ ਸਿਰਫ ਇੰਨੀ ਕੁ ਗੱਲ ਹੋਈ ਸੀ ਵੀ ਦਸ ਕੁ ਮਿੰਟ ਦਾ ਕੰਮ ਆ ਵੀ ਤੁਸੀਂ ਆ ਜਾਓ। ਉਹ ਐਸੇ ਦਸ ਮਿੰਟ ਹੋਏ ਵੀ ਅੱਜ ਮੇਰੇ ਹਿਸਾਬ ਨਾਲ ਪੱਚੀਵਾਂ ਦਿਨ ਆ, ਉਹ ਦਸ ਮਿੰਟ ਹੀ ਮੁੱਕਣ ਚ ਨਹੀਂ ਆਉਂਦੇ, ਪਤਾ ਨਹੀਂ ਕਿੰਨੇ ਦਿਨ ਹਜੇ ਹੋਰ ਲੱਗਣੇ ਆ। ਪਰਵਾਹ ਕੋਈ ਨਹੀਂ। ਮੀਡੀਆ ਦੇ ਵਿੱਚ ਰੋਣ ਦਾ ਨਹੀਂ ਮਤਲਬ ਇਹ ਵੀ ਆਪਾਂ ਨੂੰ ਕਿਸੇ ਦਾ ਡਰ ਆ, ਫਿਰ ਆਪਾਂ ਇਹ ਨਹੀਂ ਵਿਚਰਾਂਗੇ। ਜੇ ਕਿਸੇ ਦਾ ਡਰ ਹੋਵੇ ਫਿਰ ਅਸੀਂ ਜਾਣਾ ਹੀ ਨਹੀਂ ਸੀ, ਮੱਥਾ ਕਿਹਨਾਂ ਨਾਲ ਲਾਇਆ। ਗੱਲ ਤਾਂ ਇਹ ਆ, ਅਸੀਂ ਲੜ ਰਹੇ ਆ, ਪਿੱਛੇ ਦਿਸ ਕੋਈ ਨਹੀਂ ਰਿਹਾ। ਮੌਤ ਦਾ ਡਰ ਨਹੀਂ, ਪਰ ਜੁਰਮ ਨਹੀਂ ਰੁਕਣਾ। ਤੇ ਜੁਰਮ ਤਾਂ ਤਾਂ ਰੁਕੂਗਾ ਨਾ ਜੇ ਗਾਂਹ ਹਜ਼ਾਰ ਆ ਤੇ ਸਾਡੇ ਨਾਲ ਘੱਟੋ ਘੱਟ ਦਸ ਬੰਦੇ ਹੋਣ। ਇਸ ਕਰਕੇ ਸੀ। ਬਾਕੀ ਉਹ ਕੁਦਰਤੀ ਵਰਤਾਰੇ ਹੁੰਦੇ ਆ ਸਟੇਜਾਂ ਦੇ ਉੱਤੇ ਜਾਂ ਉਹ ਮੀਡੀਆ ਦੇ ਵਿੱਚ ਅੱਖਾਂ ਚੋਂ ਹੰਝੂ ਨਿਕਲ ਆਉਣੇ। ਹੁਣ ਕੱਲ ਦੀ ਕਿਸੇ ਨੇ ਵੀਡੀਓ ਵੇਖੀ ਇੱਕ, ਸਾਹਮਣੇ ਵੇਖੀ ਵੀਡੀਓ ਬੱਚੀ ਵਾਲੀ? ਕਈਆਂ ਨੇ ਨਹੀਂ ਵੇਖੀ। ਇੱਕ ਛੇ ਸੱਤ ਸਾਲ ਦੀ ਬੱਚੀ ਸ਼ਾਮ ਨੂੰ ਪੰਜ ਵੱਜ ਕੇ ਉਨਤਾਲੀ ਮਿੰਟ ਤੇ ਗੁਰਦੁਆਰਾ ਸਾਹਿਬ ਚੋਂ ਮੱਥਾ ਟੇਕ ਕੇ ਆਪਦੇ ਘਰ ਜਾ ਰਹੀ ਆ, ਆਪਦੇ ਪਰਿਵਾਰ ਦੇ ਨਾਲ, ਬੱਚੀਆਂ ਦੇ ਨਾਲ, ਨਾਲ ਹੀ ਬੱਚੇ ਆ, ਕੋਈ ਵੱਡਾ ਬੰਦਾ ਨਹੀਂ ਹੈ। ਉਹਦੇ ਪਿੱਛੇ ਗੁਰਦੁਆਰਾ ਸਾਹਿਬ ਤੋਂ ਹੀ ਅੰਮ੍ਰਿਤਧਾਰੀ ਬੰਦਾ ਮੁੰਡਾ, ਸਿਰ ਤੇ ਗੋਲ ਦਮਾਲਾ, ਉਹਦੇ ਪਿੱਛੇ ਲੱਗ ਜਾਂਦਾ। ਜਦੋਂ ਭੀੜੀ ਜਿਹੀ ਗਲੀ ਆਉਂਦੀ ਆ, ਸੁੰਨਸਾਨ ਜਿਹੀ ਵੇਖਦਾ ਤੇ ਉਹਦੇ ਨਾਲ ਛੇੜਛਾੜ ਕਰਦਾ। ਇਸ ਗੱਲੋਂ ਰੋਣਾ ਆਉਂਦਾ ਵੀ ਜਿਨ੍ਹਾਂ ਨੇ ਇੱਜ਼ਤਾਂ ਮੋੜ ਕੇ ਲਿਆਂਦੀਆਂ ਸੀ ਤੇ ਉਹਨਾਂ ਦਾ ਇਤਿਹਾਸ ਦੱਸਣ ਵਾਲੇ ਲੋਕ ਤੇ ਆਪਣੀਆਂ ਹੀ ਸਿੱਖ ਬਾਲੜੀਆਂ ਦੀਆਂ ਇੱਜ਼ਤਾਂ ਤੱਕੀ ਜਾਂਦੇ ਆ। ਉਹਨੂੰ ਬੱਚੀ ਨੂੰ।